ਨਾਲ ਚੱਕ ਲੈ ਗਏ ਸੀ। ਤੁਸੀਂ ਐਂ ਤਾਂ ਕਹਿ ਲਓ ਵੀ ਮੁਲਾਜ਼ਮ
ਮੇਰੇ ਕੋਲ ਅਥਾਰਟੀ ਹੈ ਨਹੀਂ, ਮੇਰੇ ਪਰਚਾ ਹੋ ਜੂਗਾ ਜੇ ਤੂੰ ਸੈਂਡ ਕੀਤੀ ਤਾਂ ਸਿੱਧੀ ਗੱਲ।
ਕੋਈ ਨਹੀਂ, ਪਰਚਾ ਤੋਂ ਡਰਦੇ ਨਹੀਂ ਅਸੀਂ। ਪਰਚੇ ਪਰਚਿਆਂ ਦੀ
ਵੀਰੇ, ਤੁਸੀਂ ਕੋਈ ਨਹੀਂ ਰੋਕ ਸਕਦੇ ਸਾਨੂੰ, ਪੱਤਰਕਾਰ ਆ ਅਸੀਂ, ਕੋਈ ਨਹੀਂ ਰੋਕ ਸਕਦੇ ਤੁਸੀਂ। ਸਾਡਾ ਮੋਬਾਈਲ ਖੋਇਆ ਇਹਨਾਂ ਨੇ, ਬਦਤਮੀਜ਼ੀ ਕੀਤੀ ਸਾਡੇ ਨਾਲ।
ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਮੋਬਾਈਲ ਦਵਾ ਦਿੰਦੇ।
ਮੋਬਾਈਲ ਇਹਨਾਂ ਦੀ ਜੇਬ 'ਚ ਆ। ਮੋਬਾਈਲ ਸਾਡੀ
ਮੋਬਾਈਲ ਖੋਇਆ ਕਿਉਂ ਆ ਬਈ? ਅਥਾਰਟੀ ਕੀ ਹੈ? ਇਹਨੇ ਮੋਬਾਈਲ ਖੋਇਆ ਕਿਉਂ? ਲੈ ਦੱਸ, ਅਸੀਂ ਪੱਤਰਕਾਰ ਆ, ਇਹ ਬਣਾ ਸਕਦੇ ਆ ਯਾਰ, ਐਵੇਂ ਕਿਉਂ ਨਹੀਂ ਬਣਾ ਸਕਦੇ?
ਰਿਸਪੈਕਟ ਮੈਂ ਤੁਹਾਡੀ।
ਨਹੀਂ ਨਹੀਂ, ਮੋਬਾਈਲ ਖੋਲਿਆ ਯਾਰ।
ਵੀਰੇ, ਸਾਡਾ ਮੋਬਾਈਲ ਖੋਇਆ।
ਰਾਈਟ ਕੀ ਹੈ?
ਮੋਬਾਈਲ
ਰਾਈਟ ਕੀ ਹੈ ਸਾਡਾ? ਮੋਬਾਈਲ
ਰਾਈਟ ਕੀ ਮੋਬਾਈਲ ਫੋਨ ਦਾ?
ਤੁਸੀਂ ਬੰਦ ਨਹੀਂ ਕਰਾ ਸਕਦੇ।
ਕਿਸੇ ਦੇ ਘਰੇ ਤੁਹਾਡੇ
ਅਸੀਂ ਘਰੇ ਗਏ ਹੀ ਨਹੀਂ।
ਇੱਥੇ
ਤੁਸੀਂ ਵੀਡੀਓ ਦਿਖਾ ਦਿਓ ਜੀ, ਅਸੀਂ ਮੰਨ ਜਾਂਗੇ। ਵੀਡੀਓ ਦਿਖਾ ਦਿਓ ਤੁਸੀਂ ਸਾਨੂੰ। ਪਈ ਤੁਹਾਡੀ ਐ ਤਾਂ ਹੁਣ ਆਹ ਸੜਕ ਇਹ ਵੀ ਪਈ ਕਹਿ ਦੋਗੇ ਤੁਸੀਂ।
ਮੇਰਾ
ਪਈ ਦਾ ਮਤਲਬ
ਫੋਨ ਤੁਹਾਡੇ ਕੋਲੇ ਆ ਜੀ ਇਸ ਟਾਈਮ?
ਫੋਨ ਇਹਨਾਂ ਦੀ ਜੇਬ ਦੇ ਵਿੱਚ ਆ।
ਫੋਨ ਤੁਹਾਡੇ ਕੋਲੇ ਹੈ?
ਮੈਂ ਐਸਡੀਐਮ ਨੂੰ ਦੇਣਾ ਸਿੱਧੀ।
ਐਸਡੀਐਮ ਨੂੰ ਦੇਣਾ ਲੈ।
ਫੋਨ ਤੁਹਾਡੇ ਕੋਲੇ ਇਸ ਟਾਈਮ?
ਐਸਡੀਐਮ ਨੂੰ ਦੇਣਾ ਮੈਂ ਤਾਂ।
ਫੋਨ ਤੁਹਾਡੇ ਕੋਲੇ ਇਸ ਟਾਈਮ?
ਕੋਲ ਮੈਂ ਤਾਂ ਐਸਡੀਐਮ ਨੂੰ ਦੇਣਾ ਬਸ।
ਤੁਹਾਡੇ ਕੋਲੇ ਆ ਫੋਨ ਇਸ ਟਾਈਮ?
ਐਸਡੀਐਮ ਨੂੰ ਦੇਣਾ ਕਹੀ ਜਾਂਦੇ ਆ। ਪੱਤਰਕਾਰ ਨਾਲ ਬਦਤਮੀਜ਼ੀ ਕਰੀ ਨਾ, ਮੋਬਾਈਲ ਖੋਲਿਆ।
ਕੀ ਘਟਨਾ ਹੋਈ ਹੈ?
ਮੈਂ ਇੱਥੇ ਕਵਰ ਕਰਨ ਆਇਆ ਸੀਗਾ ਤੇ ਕਵਰ ਕਰਦਿਆਂ ਕਰਦਿਆਂ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਤੁਹਾਡਾ ਪੱਖ ਵੀ ਲਵਾਂਗੇ, ਤੁਹਾਡਾ ਪੱਖ ਵੀ ਲਵਾਂਗੇ।
ਬਦਤਮੀਜ਼ੀ ਕੀਤੀ, ਕੈਮਰਾ ਖੋਲਿਆ, ਹੱਥ ਮਾਰਿਆ, ਕੁੱਟਣ ਤੱਕ ਪਏ ਆ। ਇਹ ਮੋਬਾਈਲ ਇਹਨਾਂ ਦੀ ਜੇਬ 'ਚ ਆ, ਦੱਸੋ ਕਵਰ ਨਹੀਂ ਕਰ ਸਕਦੇ ਅਸੀਂ? ਮੇਨ ਸੜਕ ਤੇ ਆ। ਦੂਜੀ ਗੱਲ, ਇੱਥੇ ਐਕਸੀਡੈਂਟ ਹੋਇਆ, ਮੋਟਰਸਾਈਕਲ ਗਾਇਬ ਕਰਤਾ, ਇਹਨਾਂ ਦੇ ਘਰੇ ਖੜਾ, ਤੇ ਕਾਰ ਜਿਹਦੇ ਨਾਲ ਐਕਸੀਡੈਂਟ ਕੀਤਾ ਉਹ ਵੀ ਗਾਇਬ, ਸਾਰਾ ਕੁਝ। ਐਕਸੀਡੈਂਟਲ ਚੀਜ਼ ਨੂੰ ਹੱਥ ਕਿਵੇਂ ਲਾ ਸਕਦੇ ਆ? ਆ ਮੁਲਾਜ਼ਮ ਖੜੇ ਆ, ਮੁਲਾਜ਼ਮ ਸਾਹਿਬ ਦੱਸਿਆ ਮਾੜਾ ਜਿਹਾ ਵੀ ਲਾ ਸਕਦੇ ਆ ਇੱਥੇ?
ਸਰ, ਤੁਹਾਡੀ ਤੁਹਾਡੀ ਮੌਜੂਦ ਤੁਸੀਂ ਮੋਬਾਈਲ ਕਿਉਂ ਨਹੀਂ ਦਵਾ ਰਹੇ ਜੀ ਪੱਤਰਕਾਰ ਦਾ ਜਿਹੜਾ ਇਹਨਾਂ ਨੇ ਖੋਇਆ? ਤੁਹਾਡੇ ਸਾਹਮਣੇ ਉਹ ਕਹਿ ਰਹੇ ਆ ਵੀ ਮੋਬਾਈਲ ਉਹਨਾਂ ਕੋਲੇ ਆ, ਉਹ ਖੋ ਨਹੀਂ ਸਕਦਾ ਜੀ ਪੱਤਰਕਾਰ ਦਾ ਡਾਟਾ ਉਹਦੇ ਵਿੱਚ। ਹਾਂ।
ਤੁਹਾਡੇ ਨਾਲ ਵੀ ਗੱਲ ਕਰਾਂਗੇ, ਪਹਿਲਾਂ ਉਹਨਾਂ ਨਾਲ ਗੱਲ।
ਸਰ, ਕੀ ਨਾਮ ਆ ਆਪਣਾ? ਤੁਸੀਂ ਕਿਉਂ ਨਹੀਂ ਉਹਦਾ ਮੋਬਾਈਲ ਦਵਾ ਰਹੇ ਜੀ? ਪਤਾ
ਉਹ ਮੈਂ ਤਾਂ ਹੀ ਹੁਣ ਆਏ ਆ।
ਤੇ ਮੋਬਾਈਲ ਦਵਾਓ ਜੀ ਪੱਤਰਕਾਰ ਦਾ ਮੋਬਾਈਲ।
ਮੈਂ ਮੋਬਾਈਲ ਦਵੇ, ਹੁਣ ਨਹੀਂ ਦਿੰਦਾ ਉਹ।
ਤੇ ਫਿਰ ਕੋਈ ਕਾਰਵਾਈ ਕਰੋ ਜੀ।
ਫਿਰ ਕਾਰਵਾਈ ਕਰ ਦਿੰਦੇ, ਫੋਨ ਥਾਣੇ ਫੋਨ ਕਰ ਦਿੰਦੇ ਆ।
ਕਰੋ, ਫੋਨ ਕਰੋ ਜੀ।
ਇੱਕ ਮਿੰਟ ਬਾਈ, ਕਵਰ ਕਰਨ ਆਏ ਸੀ, ਐਕਸੀਡੈਂਟ ਔਰ ਐਕਸੀਡੈਂਟ ਮੋਟਰਸਾਈਕਲ ਜਿਹਦੇ ਨਾਲ
ਦੇਖ ਨਾਲ ਤੇ ਬਾਈ ਬੋਲਣਾ ਹੀ ਬੋਲਣਾ। ਯਾਰ, ਮੈਂ ਐਸਡੀਐਮ ਨੂੰ ਦੇ ਦੂੰਗਾ। ਮੈਂ ਲੱਭਦਾ ਇਹਦਾ ਮੋਬਾਈਲ। ਮੈਂ ਇਹਦਾ ਮੋਬਾਈਲ ਦੇ ਦੂੰ, ਐਸਡੀਐਮ ਨੂੰ ਦੇ ਦੂੰਗਾ ਯਾਰ।
ਇਹ ਗੱਲ ਕਹੀ ਵੀ ਮੋਬਾਈਲ ਦੇ ਦੇ।
ਐਸਡੀਐਮ ਨੂੰ ਦੇ ਦੂੰਗਾ।
ਆਪਾਂ ਖੋ ਸਕਦੇ ਆ।
ਐਸ- ਮੈਂ ਨਹੀਂ ਖੋਇਆਗਾ।
ਤੇ ਔਰ ਉਹਨੇ ਆਪਦੇ ਉਹਨੇ ਆਪਦੇ ਆਪ
ਨਹੀਂ ਫੜ ਲਿਆ।
ਐਸਡੀਐਮ ਨੂੰ ਦੇ ਦੂੰਗਾ ਮੈਂ ਮੈਂ ਇਹਦਾ ਮੋਬਾਈਲ ਰੱਖਣਾ।
ਅਸੀਂ ਕਵਰ ਕਰਨ
ਤੂੰ ਤੂੰ ਯਾਰ ਮੇਰੇ ਮੇਰੇ ਤੋਂ ਕਿਉਂ ਇੱਕ ਪਾਸੇ ਕਿਉਂ ਚੱਲਦਾ?
ਧੱਕੇ ਨਾਲ ਖੋਇਆ ਜੀ।
ਨਾ ਐਕਸੀਡੈਂਟ ਹੋਇਆ
ਨਾ ਨਾ।
ਧੱਕੇ ਨਾਲ ਖੋਇਆ, ਤੁਹਾਨੂੰ ਮੈਂ ਕਿਹਾ ਮੋਬਾਈਲ ਦੇ
ਇਹ ਕੁਛ ਨਹੀਂ ਆ।
ਉਹਨਾਂ ਦਾ ਮੋਟਰਸਾਈਕਲ
ਤੂੰ ਆਰੀ ਵੀਡੀਓ ਨਹੀਂ ਬਣਾਉਂਦਾ।
ਉਲਟਾ ਤੁਸੀਂ ਕਹਿੰਦੇ ਜੇ।
ਤੂੰ ਆਰੀ ਵੀਡੀਓ ਨਹੀਂ ਬਣਾਉਂਦਾ।
ਉਲਟਾ ਤੁਸੀਂ ਕਹਿੰਦੇ ਜੇ।
ਨਹੀਂ, ਤੂੰ ਹਰਜਿੰਦਰ ਸਿੰਘ ਦੀ ਵੀਡੀਓ ਨਹੀਂ ਬਣਾਉਂਦਾ?
ਕੌਣ?
ਤੂੰ।
ਮੈਂ ਤੁਹਾਡੀ ਬਣਾ ਰਿਹਾ ਤੁਹਾਡੀ।
ਜਦੋਂ ਗਲਤ ਕੰਮ ਕਰਨਗੇ ਕੋਈ ਫੇਰ ਹੀ ਬਣਾਵਾਂਗੇ।
ਉਲ- ਉਲਟਾ ਤੁਸੀਂ ਕਹਿ ਰਹੇ ਤੇਰੇ ਕਹਿੰਦੇ ਵੀਹ ਪਿਆ ਗਨਮੈਨ ਫਿਰਦੇ ਮੈਂ
ਮੈਂ ਮੈਨੂੰ ਕੀ ਲੋੜ ਤੈਨੂੰ ਆਖਣ ਦੇ? ਤੂੰ ਆਪ ਸਰਕਾਰੀ ਬੰਦਾ, ਮੈਂ ਇੱਕ ਪ੍ਰਾਈਵੇਟ, ਮੈਂ ਕਿਉਂ ਆਖੂੰਗਾ?
ਤੁਸੀਂ ਕਿਹਾ ਨਹੀਂ ਵੀ ਵੀਹ ਗਨਮੈਨ ਫਿਰਦੇ ਆ?
ਨਾ। ਜਮਾ ਨਹੀਂ ਆਖ।
ਕਿਹਾ ਕਿਹਾ ਜੀ, ਕਿਹਾ ਇੱਥੇ ਕਿਹਾ ਤੁਸੀਂ ਕਿਹਾ, ਅਸੀਂ ਸਾਰੇ ਗਵਾਹ, ਤੁਸੀਂ ਕਿਹਾ।
ਹਾਂ।
ਤੁਸੀਂ ਗਵਾਹ ਹੋਵੋਗੇ ਬਈ, ਇਹ ਤਾਂ ਪੁਲਿਸ ਵਾਲੇ ਤੋਂ ਹੈਗਾ ਕੀ ਡਰਦਾ? ਹੋਰ ਸਿੱਧੀ ਗੱਲ।
ਨਹੀਂ, ਲੈ, ਹੁਣ ਬਦਲ।
ਲੈ ਦੱਸੋ ਹੁਣ
ਮੈਂ ਸੱਚਾ, ਜੇ ਮੈਂ ਗੁਨਾਹ ਕੀਤਾ ਮੈਂ
ਤੇ ਸੱਚਾ ਕਿਉਂ ਆ ਤੇ ਮੋਬਾਈਲ ਕਿਉਂ ਖੋਇਆ ਤੁਸੀਂ ਉਹਦਾ?
ਮੋਬਾਈਲ ਦੇ ਦਿਓ ਫਿਰ।
ਮੋਬਾਈਲ ਦੇ ਜੇ ਜੇ ਡਰਦੇ ਹੋ।
ਮੋਬਾਈਲ ਦੇ ਦਿਓ ਮੁੰਡੇ ਦਾ।
ਯਾਰ ਮੈਂ ਐਸਡੀਐਮ
ਮੋਬਾਈਲ ਖੋਹਣ ਦੀ ਪਾਵਰ ਹੈਗੀ ਆ ਆਪਣੇ ਕੋਲ? ਮੋਬਾਈਲ ਖੋਹਣ ਦੀ ਪਾਵਰ ਹੈਗੀ ਆ ਇਸਦਾ?
ਨਹੀਂ ਤਾਂ ਮੈਨੂੰ ਤੂੰ ਜਾਂਦੀ ਪਾਵਰ ਹੈਗੀ, ਮੇਰੇ ਮੇਰੇ ਘਰੇ ਕਿਵੇਂ ਗਏ? ਮੇਰੇ ਘਰੇ ਜਾਂਦੀ ਪਾਵਰ ਹੈਗੀ।
ਜੇ ਗਏ ਸੀ ਦਰਖਾਸਤ ਕੀਤੀ ਤੁਸੀਂ?
ਮੈਨੂੰ ਮੈਂ ਇਹਨੂੰ ਫੜਦਾ ਕਿ ਇਹਨੂੰ ਤੈਨੂੰ ਦਰਖਾਸਤ ਮੈਂ ਤੇ ਮੇਰੇ ਘਰੇ ਜਾਂਦੀ ਪਾਵਰ ਹੈਗੀ।
ਆਪਣੇ ਕੋਲ ਪਾਵਰ ਹੈਗੀ
ਬਾਈ ਖੜ ਜਾ ਯਾਰ।
ਮੈਂ ਪਹਿਲਾਂ ਦਰਖਾਸਤ ਦੇਣ ਜਾਂਦਾ।
ਘਰੇ ਲਾ ਲਿਆ, ਇਹਨਾਂ ਦਾ ਹੱਕ ਨਹੀਂ ਬਣਦਾ ਸੀ ਮੋਟਰ
ਸੜਕੇ ਖੋਲ੍ਹਦੇ
ਮੋਬਾਈਲ ਤੁਹਾਡੀ ਜੇਬ ਚ ਆ ਨਾ, ਉੱਥੇ ਚੈੱਕ ਕਰਾਓ ਕਿਸੇ ਨੂੰ ਵੀ ਉਹਦੇ ਚ ਵੀਡੀਓ ਹੈਗੀ ਆ। ਜੇ ਨਾ ਹੋਈ, ਜੇ ਵੀਡੀਓ ਹੋਈ ਮੋਬਾਈਲ ਤੁਹਾਡੇ ਕੋਲੇ ਰਹੂ, ਜੇ ਨਾ ਹੋਈ ਤਾਂ
ਮਾਈਕ ਲਾ, ਮਾਈਕ ਵਾਹੇ ਵਾ ਸਾਫ।
ਤੁਹਾਡਾ ਬੰਦਾ ਹੀ ਆ ਨਾ, ਫੜਾਓ ਮੋਬਾਈਲ।
ਆਈ ਆ ਤੇ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਬਾਈ
ਫੜਾ ਮੋਬਾਈਲ। ਫੜਾ ਦੇ ਫਿਰ, ਉਹ ਤੁਹਾਡਾ ਬੰਦਾ ਹੀ ਆ ਜਿਹਨੂੰ ਫੜਾਉਣਾ ਹੈ।
ਵਰਦੀ ਲਵਾ ਦੂੰਗਾ, ਗਨਮੈਨ ਤੇਰੇ ਵਰਗੇ ਵਾਧੂ ਫਿਰਦੇ ਆ। ਇਹ ਬਾਈ ਹੈਗਾ ਆ। ਮੁਲਾਜ਼ਮ ਸਾਹਿਬ ਦੱਸਿਓ।
ਮੈਂ ਮੌਕੇ ਤੇ ਪਹੁੰਚ ਗਿਆ, ਬੰਦੇ ਦਾਰੂ ਪੀਤੀ ਹੋਈ ਹੈ, ਮੋਬਾਈਲ ਵਾਕੇ ਖੋਇਆ ਉਹਨੇ। ਮੈਂ ਗਿਆ
ਗਾਲਾਂ ਕੱਢੀਆਂ ਮੁਲਾਜ਼ਮ।
ਨਾਲੇ ਇਹਦਾ ਮਨ ਫਿਰਦੇ ਆਂਦਾ ਪੰਜਾਹ ਗਨਮੈਨ ਆਂਦਾ ਮੇਰਾ ਪੰਜਾਹ ਗਨਮੈਨ। ਜੋ ਤੂੰ ਮੋਬਾਈਲ ਖੋਏਗਾ ਤੇ ਤਿੰਨ ਸੌ ਉਨਾਸੀ ਵੀਹ ਪਰਚਾ ਦਰਜ ਹੁੰਦਾ।
ਕਰ ਕਰ।
ਉਹਨੇ ਫਿਰ ਕੋਨੇ ਹੁੰਦਾ।
ਕਰ ਕਰ ਕਰ।
ਤੁਹਾਨੂੰ ਤੁਹਾਨੂੰ ਤੁਸੀਂ ਜਿਹਦੇ ਤੇ ਵਿਸ਼ਵਾਸ ਆ, ਉਹਨੂੰ ਮੋਬਾਈਲ ਚੈੱਕ ਕਰਾ ਲਓ ਨਾ।
ਯਾਰ ਮੈਂ ਯਾਰ ਗੱਲ ਸੁਣ, ਮੈਂ ਤੈਨੂੰ ਕਿਹਾ ਮੈਂ ਅਫਸਰਾਂ ਨੂੰ ਦੇ ਦੂੰਗਾ ਮੋਬਾਈਲ।
ਹਾਂ ਤੇ ਫਿਰ ਅਸੀਂ ਕਹੀਏ ਨਾ ਮੁੰਡੇ ਨੂੰ ਤੁਸੀਂ ਚੈੱਕ ਕਰਾ ਲਓ ਮੋਬਾਈਲ।
ਪੱਤਰਕਾਰਾਂ ਦੇ ਖੜੀ ਕਰੀ ਜਾਂਦੇ ਸਾਰਿਆਂ ਦੇ, ਤੁਸੀਂ ਦਾਰੂ ਪੀ ਕੇ ਖੜੀ ਕਰੋ।
ਤੇ ਆ ਕੇ ਲੋਕਾਂ ਦੇ ਥੋੜੇ ਗੱਲ
ਫੇਰ ਲੈਂਦੇ।
ਟੈਕਸ ਇਹਨਾਂ ਦੇ ਫਿਰ ਇਹਨਾਂ ਵੀ ਸਾਰੇ ਗੱਲ ਪੈ ਜਾਣਗੇ।
ਰੋਡ ਤੇ ਆ ਕੇ ਥੋੜੀ ਗੱਲ ਪੈਣਾ ਤੁਸੀਂ।
ਸਰਕਾਰ ਨੂੰ
ਇਹ ਤਾਂ ਨਹੀਂ ਲਿਖਿਆ ਗਾ।
ਮੈਂ ਦੱਸਦਾ ਤੂੰ ਪੈਸੇ ਨਾ ਦੇ।
ਵੀ ਰੋਡ ਤੇ ਆ ਕੇ ਤੁਸੀਂ ਦਿਖਾ ਦਿਓ ਕਿਤੇ ਹੈਗਾ ਤਾਂ ਮੈਂ ਦਿਖਾਉਣਾ ਆ ਵੀ ਇਹਨੂੰ ਫੜਾ ਮੋਬਾਈਲ ਤੇ ਸਾਰਾ ਦਿਖਾਉਂਦਾ ਤੁਹਾਨੂੰ ਕੀ ਸਿਸਟਮ।
ਜਦੋਂ ਸਾਰੇ ਮੰਨੀ ਜਾਂਦਾ ਮੈਂ
ਬਹੁਤ ਉਲਟ ਬੋਲੀ ਜਾਂਦਾ ਮੈਨੂੰ।
ਮੁਲਾਜ਼ਮਾਂ ਨੂੰ ਤਾਂ ਪੁੱਠਾ ਬੋਲੀ ਜਾਂਦੇ ਆ।
ਹਾਂ ਸਰ, ਬਹੁਤ ਜ਼ਿਆਦਾ ਦਾਰੂ ਪੀਤੀ ਹੋਈ ਇਹਦੇ।
ਉਹ ਮੋਬਾਈਲ ਹੀ ਦੇ ਦੋ, ਮੰਨ ਲੈ ਗੱਲ। ਤੂੰ ਮੋਬਾਈਲ ਤੇ ਚੈੱਕ ਕਰਾ ਦੇ, ਵੀਡੀਓ ਹੈਗੀ ਆ ਤੁਹਾਡੀ।
ਬਣ ਜਾਏਗੀ ਉਹ ਪੱਤਰਕਾਰਾਂ ਦੀ ਚੀਜ਼ ਕਰਾ ਦੇ ਦੀ ਵੀਡੀਓ ਬਣ ਗਈ। ਯਾਰ ਮੇਰੀ
ਮਾਇਕ ਇਹਨੇ ਤੋੜਦੇ ਯਾਰ।
ਇਹ ਮੋਬਾਈਲ ਤੋੜਨ ਲੱਗਾ ਸੀਗਾ।
ਠੀਕ ਆ, ਨਹੀਂ ਪੈਂਦਾ ਨਾ ਤੇ ਹੋਰ ਹੋਰ ਆ ਜਾਂਦੀ ਆ, ਮਲਾਜਾ ਕਰਾਉਣਾ ਤੇ ਮੇਰੇ ਮੈਂ ਤੇ ਪਰਚਾ ਦੇਣਾ, ਠੀਕ ਆ? ਹਾਂ, ਮੈਂ ਕਹਿੰਦਾ ਤੇਰਾ ਮਲਾਜਾ ਕਰਾਉਣਾ ਆ, ਕੋਈ ਗੱਲ ਇਹ ਗੱਲ ਕਹੀ ਵੀ ਮੋਬਾਈਲ ਦੇ ਦੇ।
ਕਰਾਓ ਯਾਰ। ਐਸਡੀਐਮ ਨੂੰ ਦੇ ਦੂੰਗਾ।
ਆਪਾਂ ਖੋ ਸਕਦੇ ਹਾਂ।
ਇਹ ਮੈਂ ਨਹੀਂ ਖੋਇਆ, ਮੈਂ ਇਹਨੂੰ ਫੜ ਲਿਆ ਵਾ।
ਅਸੀਂ ਮਲੋਟ Muktsar ਮਲੋਟ ਰੋਡ ਤੇ ਖੜੇ ਆ, ਅਸੀਂ ਕਵਰ ਕਰਨ ਆਏ ਸੀਗੇ ਔਰ ਸਾਡਾ ਇੱਥੇ ਜਦੋਂ ਅਸੀਂ ਪਹੁੰਚੇ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਤੇ ਪਤੀ ਪਤਨੀ ਸੀਗੇ, ਉਹਨਾਂ ਦਾ ਮੋਟਰਸਾਈਕਲ ਭੰਨਤਾ, ਐਕਸੀਡੈਂਟ ਕਰਤਾ ਔਰ
ਉਹਨਾਂ ਦੀ ਬਣਾ ਲੈਂਦੇ।
ਕਹਿੰਦੇ ਜੇ
ਨਹੀਂ, ਤੂੰ ਹਰਜਿੰਦਰ ਸਿੰਘ ਦੀ ਵੀਡੀਓ ਨਹੀਂ ਬਣਾਉਂਦਾ?
ਕੌਣ?
ਤੂੰ।
ਮੈਂ ਤੁਹਾਡੀ ਬਣਾ ਰਿਹਾ, ਤੁਹਾਡੇ
ਹਰਜਿੰਦਰ ਸਿੰਘ ਚੌਂਕੀ ਚ ਲੱਗਿਆ, ਸਾਡੀ ਵੀਡੀਓ ਕਿਉਂ ਨਹੀਂ ਬਣਾਉਂਦਾ?
ਕੰਮ ਕਰਨਗੇ
ਉਲਟ- ਉਲਟਾ ਤੁਸੀਂ ਕਹਿ
ਮੈਂ ਤਾਂ ਕੋਈ ਨਹੀਂ, ਮੈਂ ਮੈਨੂੰ ਕੀ ਲੋੜ ਤੈਨੂੰ ਆਖਣ ਦੀ? ਤੂੰ ਆਪ ਸਰਕਾਰੀ ਬੰਦਾ, ਮੈਂ ਇੱਕ ਪ੍ਰਾਈਵੇਟ, ਮੈਂ ਕਿਉਂ ਆਖੂੰਗਾ?
ਤੁਸੀਂ ਕਿਹਾ ਨਹੀਂ ਵੀ ਵੀਹ ਗਨਮੈਨ ਫਿਰਦੇ ਆ।
ਨਾ। ਨਾ ਜਮਾਂ ਨਹੀਂ ਆਖ, ਸੌ ਕਹਦੇ ਵੀਹ।
ਇੱਥੇ ਕੀ ਹੈ? ਕੀ ਅਸੀਂ ਸਾਰੇ ਗਵਾਹ, ਤੁਸੀਂ ਕੀ ਹੈ?
ਹਾਂ।
ਤੁਸੀਂ ਗਵਾਹ ਹੋਵੋਗੇ ਬਈ, ਇਹ ਤਾਂ ਪੁਲਿਸ ਵਾਲੇ ਤੋਂ ਹੈਗਾ ਕੀ ਡਰਦਾ? ਹੋਰ ਸਿੱਧੀ ਗੱਲ ਮੈਂ ਨਹੀਂ।
ਦੱਸੋ ਹੁਣ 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 ਕਿਉਂ ਬਦਲੀ ਜਾਂਦੇ ਹੋ? ਹੁਣ ਬੋਲੋ।
ਨਾ ਕੀਤਾ ਮੈਂ ਡਰੂੰਗਾ।
ਆਈ ਨਾ ਮੁਕਤਸਰ ਤੋਂ ਮਲੋਟ ਰੋਡ ਤੇ ਹਾਈਵੇ ਤੇ ਕਵਰੇਜ ਕਰਨ ਆਏ ਸੀ, ਐਕਸੀਡੈਂਟ ਹੋਇਆ ਸੀ ਮੋਟਰਸਾਈਕਲ ਤੇ ਕਾਰ ਦਾ ਔਰ ਮੋਟਰਸਾਈਕਲ ਵਾਲੇ ਗੰਭੀਰ ਜ਼ਖਮੀ ਹੋ ਗਏ, ਪਿੱਛੋਂ ਕਾਰ ਮਾਰੀ ਸੀਗੀ। ਔਰ ਅਸੀਂ ਜਦੋਂ ਇੱਥੇ ਪਹੁੰਚੇ ਕਵਰ ਕਰਨ ਦੇ ਲਈ, ਮੋਟਰਸਾਈਕਲ ਵੀ ਗਾਇਬ ਕਰਤਾ, ਕਾਰ ਵੀ ਗਾਇਬ ਕਰਤੀ। ਔਰ ਇੱਥੇ ਸਾਹਮਣੇ ਘਰ ਹੈਗੇ ਆ, ਉੱਥੇ ਮੋਟਰਸਾਈਕਲ ਇਹਨਾਂ ਨੇ ਘਰੇ ਲਾ ਲਿਆ। ਇਹਨਾਂ ਦਾ ਹੱਕ ਨਹੀਂ ਬਣਦਾ ਸੀ ਮੋਟਰਸਾਈਕਲ ਚੱਕਣ ਦਾ। ਪੁਲਿਸ ਨੇ ਆ ਕੇ ਸਾਰਾ ਉਹ ਵੇਖਣਾ ਸੀ ਵਾਕਿਆ ਵੀ ਕੀ ਹੋਇਆ ਹੈਗਾ, ਉਸ ਤੋਂ ਪਹਿਲਾਂ ਹੀ ਮੋਟਰਸਾਈਕਲ ਗਾਇਬ ਕਰਤਾ। ਜਦੋਂ ਅਸੀਂ ਇੱਥੇ ਆਏ ਕਵਰ ਕਰਨ ਦੇ ਲਈ, ਸਾਡੇ ਮੋਬਾਈਲ ਖੋਹ ਲਿੱਤੇ ਗਏ, ਸਾਡੇ ਮਾਈਕ ਭੰਨ ਦਿੱਤੇ ਗਏ, ਸਾਡੇ ਗਲ ਪੈ ਗਏ। ਹੁਣ ਇੱਥੇ ਪੁਲਿਸ ਆਈ ਆ ਤੇ ਪੁਲਿਸ ਦੇ ਵੀ ਗਲ ਪੈ ਗਏ। ਮੁਲਾਜ਼ਮ ਨੂੰ ਕਹਿ ਰਿਹਾ ਬਾਈ ਦਾਰੂ ਪੀਤੀ ਹੋਈ ਆ, ਕਹਿੰਦੇ ਆ ਕਿ ਤੇਰਾ ਵਰਦੀ ਲਵਾ ਦੂੰਗਾ, ਗਨਮੈਨ ਤੇਰੇ ਵਰਗੇ ਵਾਧੂ ਫਿਰਦੇ ਆ। ਇਹ ਬਾਈ ਹੈਗਾ ਖਬਰ ਕਰਨ ਆਏ ਆ।
ਕਰੀ ਜਾਂਦਾ ਬੰਦਾ ਤੁਹਾਡਾ ਤੇਰੇ ਨਾਲ।
ਅਸੀਂ ਖਬਰ ਕਰਨ ਆਏ ਆ, ਖਬਰ ਕਰਾਂਗੇ ਅਸੀਂ, ਖਬਰ ਤੋਂ ਨਹੀਂ ਰੋਕ ਸਕਦੇ ਤੁਸੀਂ।
ਕਿਵੇਂ ਕਰ ਦੇਗਾ ਤੂੰ ਮੇਰੇ ਘਰੇ?
ਘਰੇ ਤੁਹਾਡੇ ਗਏ ਨਹੀਂ, ਘਰੇ ਗਏ ਨਹੀਂ ਤੁਸੀਂ।
ਨਾ ਨਾ ਕੋਈ ਨਹੀਂ।
ਕਿੱਥੇ ਜਾ ਰਹੇ ਸੀ?
ਦੂਏ ਵਾਲੇ ਜਾ ਰਹੇ ਸੀਗੇ ਡਿਊਟੀ ਕਰਕੇ ਵੀਰੇ।
ਪਿੱਛੋਂ ਮਾਰੀ ਆ ਗੱਡੀ ਕੋਈ?
ਪਿੱਛੋਂ ਮਾਰਦੀ ਗੱਡੀ ਬਾਈ।
ਨਾਮ ਆ ਜੀ ਤੁਹਾਡਾ?
ਮੇਰਾ ਨਾਮ ਐਸ ਪ੍ਰਗਟ ਸਿੰਘ।
ਅ, ਕੀ ਹੋਇਆ, ਕੀ ਐਕਸੀਡੈਂਟ ਕਿੱਥੇ ਹੋਇਆ ਹੈਗਾ, ਕੀ ਗੱਲ?
ਇਹ ਹੋਇਆ ਜੀ ਆਪਣੇ ਗਾਰਡਨ ਨੂੰ ਪੈਸੇ ਕੀ ਵੱਜਦਾ ਉਹ।
ਕਾਹਦਾ ਕਾਹਦਾ ਹੋਇਆ ਜੀ?
ਤੇ ਕਾਰ ਦਾ ਤੇ ਮੋਟਰਸਾਈਕਲ ਦਾ।
ਅ, ਕਿੰਨੇ ਜ਼ਖਮੀ ਹੋਏ ਆ?
ਦੋ ਜ਼ਖਮੀ ਹੋਏ ਆ। ਕਾਰ ਵਾਲੇ ਨੇ ਮਗਰੋਂ ਮਾਰਿਆ ਮੁੜ ਜਾ- ਜਾਂਦਿਆਂ ਨੂੰ। ਉਹ ਵੀ ਮਲੋ ਮੁਕਤਸਰ ਨੂੰ ਜਾਂ ਰੁਪਾਣੇ ਨੂੰ ਜਾ ਰਹੇ, ਮਲੋਟ ਨੂੰ, ਇਹ ਵੀ ਮਲੋਟ ਨੂੰ ਜਾ ਰਹੇ।
ਕਿੰਨੇ ਕੁ ਵਜੇ ਦੀ ਗੱਲ ਹੈ?
ਆ ਹੁਣੇ ਹੀ ਬਸ।
ਤੇ ਅ, ਜ਼ਖਮੀ ਕੌਣ ਕੌਣ ਹੈਗਾ, ਅ, ਕਿੰਨੇ ਕੁ ਜਾਣੇ ਹੈਗੇ ਆ?
ਦੋ ਦੋ ਜ਼ਖਮੀ ਆ, ਇੱਕ ਲੇਡੀ, ਇੱਕ
ਕਿੰਨੀਆਂ ਕੁ ਸੱਟਾਂ ਕਿੰਨੀਆਂ ਕੁ ਜੀ?
ਸੱਟਾਂ ਦੇ ਬਹੁਤ ਹੀ ਆ, ਪੁਰਾਣੀ ਦੇ ਲੱਕ ਸੱਟਾਂ।
ਇਹ ਕਿੰਨੇ ਤੇ ਸੱਟਾਂ ਲੱਗੀਆਂ, ਕਾਸ ਤੇ ਸੀਗੇ ਇਹ?
ਇਹ ਮੋਟਰਸਾਈਕਲ ਤੇ।
ਕਾਰ ਵਾਲਾ ਮੌਕੇ ਤੇ ਸੀਗਾ ਜਾਂ ਅ, ਫਰਾਰ ਹੋ ਗਿਆ?
ਕਾਰ ਵਾਲਾ ਫਰਾਰ ਆ ਜੀ, ਉਹ ਕਹਿੰਦੇ ਉਹਦੇ ਦਿਮਾਗ 'ਚ ਫਰਕ ਹੈ।